ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲਦੇ ਆ ਜੀ ਅੱਗੇ। ਤੇ ਰਾਤ ਇੱਥੇ ਗੁਰਦੁਆਰਾ ਸਾਹਿਬ ਰੁਕੇ ਸੀਗੇ ਤੇ ਹੁਣ ਆਪਾਂ ਇੱਥੋਂ ਨਿਕਲਦੇ ਆ ਗੁਰਦੁਆਰਾ ਸਾਹਿਬ ਤੋਂ। ਤੇ ਇਹ ਖੜਾ ਆਪਣਾ ਸਾਈਕਲ ਤੇ ਇੱਧਰ ਚੱਲਦੇ ਆ ਹੁਣ ਆਪਾਂ। ਇਹ ਝੁਰਲ ਘਾਟ ਦੇ ਨਾਲ ਹੀ ਆ ਗੁਰਦੁਆਰਾ ਸਾਹਿਬ ਤੇ ਤੁਸੀਂ ਇੱਥੇ ਰਹਿ ਸਕਦੇ ਹੋ ਜੇਕਰ ਤੁਸੀਂ ਆਉਨੇ ਹੋਗੇ। ਤੇ ਇੰਦੌਰ ਤੋਂ 40 ਕਿਲੋਮੀਟਰ ਇੱਧਰ ਆ ਕੇ ਗੁਰਦੁਆਰਾ ਸਾਹਿਬ ਆ ਇਹ, ਤੇ ਝੁਰਲ ਘਾਟ ਲੰਘਣ ਸਾਰ ਹੀ ਆ। ਤੇ ਇੱਥੇ ਰਹਿ ਪਿਆ ਕਰੋ ਜਦੋਂ ਤੁਸੀਂ ਗੱਡੀ ਤੇ, ਮੋਟਰਸਾਈਕਲ ਤੇ ਜਾਂ ਤੁਸੀਂ ਸਾਈਕਲ ਤੇ ਕਿਸੇ ਵੀ ਚੀਜ਼ ਤੇ ਆਵੋ। ਦੇਖੋ, ਬਹੁਤ ਸੋਹਣਾ ਗੁਰਦੁਆਰਾ ਸਾਹਿਬ, ਬਹੁਤ ਵਧੀਆ ਸੁਭਾਅ ਬਾਬਿਆਂ ਦਾ। ਇੱਥੇ ਜਿਹੜੇ ਬਾਬਾ ਜੀ ਸੇਵਾ ਨਿਭਾ ਰਹੇ ਨੇ, ਉਹ ਵੀ ਪੰਜਾਬ ਤੋਂ ਹੀ ਨੇ ਤੇ ਜਿਹੜੇ ਇੱਥੇ ਰਹਿੰਦੇ ਨੇ। ਫੈਮਿਲੀ ਨਾਲ ਵੀ ਆ ਸਕਦੇ ਤੁਸੀਂ। ਬਹੁਤ ਗੱਡੀਆਂ, ਕਾਰਾਂ, ਮੋਟਰਸਾਈਕਲ ਵਾਲੇ ਰੁਕਦੇ ਨੇ ਇਸ ਗੁਰਦੁਆਰਾ ਸਾਹਿਬ ਵਿੱਚ ਤੇ ਤੁਹਾਡਾ ਪੂਰਾ ਪ੍ਰਬੰਧ ਹੈਗਾ ਇੱਥੇ ਹਰ ਇੱਕ ਚੀਜ਼ ਦਾ। ਆ ਜਾਓ, ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। 80 ਕਿਲੋਮੀਟਰ ਅੱਗੇ ਇੱਕ ਗੁਰਦੁਆਰਾ ਸਾਹਿਬ, ਅੱਜ ਆਪਾਂ ਉੱਥੇ ਚੱਲਾਂਗੇ। ਤੇ ਟਾਈਮ ਵੱਜ ਗਏ ਹੈਗੇ 10:30। ਤੇ ਅੱਜ ਆਪਾਂ ਪਹਿਲਾਂ ਤਾਂ ਬਾਬਾ ਜੀ ਕਹਿੰਦੇ ਸੀ ਵੀ ਰਹੋ, ਤੇ ਫਿਰ ਆਪਾਂ ਨੇ ਸੋਚਿਆ ਵੀ ਅੱਜ ਜਿੰਨਾ ਸਫ਼ਰ ਨਿਬੜਦਾ ਓਨਾ ਨਿਬੇੜ ਲੈਂਦੇ ਆ। 80 ਕਿਲੋਮੀਟਰ ਸਫ਼ਰ ਆ ਇੱਥੋਂ ਗੁਰਦੁਆਰਾ ਸਾਹਿਬ ਦਾ ਤੇ ਅੱਜ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆਂ, ਦੇਖਦੇ ਆਂ ਸਫ਼ਰ ਕਿੰਨੇ ਟਾਈਮ 'ਚ ਨਿਬੜਨਾਗਾ। ਰੋਟੀ ਆਪਾਂ ਨੇ ਗੁਰਦੁਆਰਾ ਸਾਹਿਬ ਖਾ ਲਈ ਸੀ, ਬਾਬਾ ਜੀ ਨੇ ਰੋਟੀ ਖਵਾ ਕੇ, ਦੋ ਵਾਰੀ ਚਾਹ ਪਿਆ ਕੇ ਫੇਰ ਆਪਾਂ ਨੂੰ ਤੋਰਿਆਗਾ। ਤੇ ਹੁਣ ਚੱਲਦੇ ਆਂ ਆਪਾਂ ਅੱਗੇ ਨੂੰ ਵੱਧਦੇ ਆਂ। ਆਪਾਂ ਗੁਰਦੁਆਰਾ ਸਾਹਿਬ ਚੋਂ ਤੁਰ ਪਏ ਸੀ ਜੀ ਤੇ ਅੱਜ ਦੀ ਜਿਹੜੀ ਆਪਣੀ ਜ਼ਿਆਦਾ ਚੜ੍ਹਾਈ ਨਹੀਂ ਆਊਗੀ, ਨੀਚੇ ਨੂੰ ਹੀ ਚਲੇ ਜਾਣਾਗਾ ਤੇ ਢਲਾਣ ਹੀ ਆ ਇੱਧਰ ਜ਼ਿਆਦਾ, ਚੜ੍ਹਾਈ ਨਹੀਂ ਮਿਲਣੀ ਹੁਣ ਆਪਾਂ ਨੂੰ। ਤੇ ਦੇਖਦੇ ਆਂ ਸਫ਼ਰ ਕਿੰਨੇ ਟਾਈਮ 'ਚ ਨਿਬੇੜਾਂਗੇ। ਨਾ ਜ਼ਿਆਦਾ ਗਰਮੀ ਆ ਇੱਥੇ ਤੇ ਨਾ ਹੀ ਠੰਡ ਆ, ਮੌਸਮ ਵਧੀਆ ਰਹਿੰਦਾ ਹੈਗਾ। ਜ਼ਿਆਦਾ ਗਰਮੀ ਵੀ ਨਹੀਂ, ਰਾਜਸਥਾਨ 'ਚ ਹਜੇ ਗਰਮੀ ਵਾਲਾ ਚੱਕਰ ਹੋ ਜਾਂਦਾ, ਉੱਥੇ ਧੁੱਪ ਕਰੜੀ ਪੈਂਦੀ ਆ। ਰਸਤੇ ਦੇਖੋ ਯਾਰ ਤੁਸੀਂ ਕਿੰਨੇ ਘੈਂਟ ਨੇ ਤੇ ਸਾਰੇ ਪਾਸੇ ਦਰਖਤ ਹੀ ਦਰਖਤ ਨੇਗੇ। ਤੇ ਝੁਰਲ ਘਾਟ ਤੋਂ ਜਦੋਂ ਆਪਾਂ ਅੱਗੇ ਨੂੰ ਜਾਂਦੇ ਆ, ਉਹ ਰਸਤਾ ਹੈਗਾ। ਜਦੋਂ ਤੁਸੀਂ ਝੁਰਲ ਘਾਟ ਕ੍ਰਾਸ ਕਰਦੇ ਹੋ, ਹਨੇਰਾ ਪੈਂਦਾ ਤਾਂ ਤੁਸੀਂ ਉੱਥੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਇਆ ਜਿਹੜਾ ਹਨਾ, ਇਸ ਗੁਰਦੁਆਰਾ ਸਾਹਿਬ 'ਚ ਰਹਿ ਲਿਆ ਕਰੋ, ਕਿਉਂਕਿ ਅੱਗੇ ਦਾ ਰਸਤਾ ਇਦਾਂ ਦਾ, ਜੇ ਤੁਸੀਂ ਝੁਰਲ ਘਾਟ ਨੂੰ ਜਾ ਰਹੇ ਹੋ, ਇਧਰੋਂ ਤੁਹਾਨੂੰ ਸ਼ਾਮ ਹੋ ਜਾਂਦੀ ਆ, ਤਾਂ ਵੀ ਤੁਸੀਂ ਗੁਰਦੁਆਰਾ ਸਾਹਿਬ 'ਚ ਰਹਿ ਲਓ, ਠੀਕ ਹੈ। ਬੈਸਟ ਰਹੂਗਾ ਕਿ ਰਾਤ ਨੂੰ ਤੁਰਨ ਨਾਲੋਂ ਚੰਗਾ। ਤੇ ਵੈਸੇ ਮੌਸਮ ਬਹੁਤ ਘੈਂਟ ਆ ਇੱਥੇ, ਰਾਹ ਬਹੁਤ ਘੈਂਟ ਨੇ, ਪਰ ਰਾਤ ਨੂੰ ਤੁਰੇ ਦਾ ਕੋਈ ਫਾਇਦਾ ਨਹੀਂਗਾ। ਸਿਰਾ ਗੱਲਬਾਤ ਹੋਈ ਪਈ ਆ ਕਹਿੰਦੇ। ਨਦੀ ਦੇਖੋ ਯਾਰ ਕਿੱਡੀ ਆ। ਆ ਜਾ ਵੀ।
ਚੜ੍ਹਾਈ ਦੇਖੋ ਯਾਰ, ਉੱਪਰ ਨੂੰ ਜਮਾਂ ਸਿੱਧੀ ਆ। ਸਾਈਕਲ ਪਹਿਲੇ ਗੇਅਰ 'ਚ ਵੀ ਨਹੀਂ ਤੁਰਦਾ, ਕਰ ਕਰ ਕਰਦਾ। ਮੰਦਿਰ ਦੇਖੋ ਕਿੱਥੇ ਬਣਾਇਆ ਉੱਪਰ, ਮੰਦਿਰ ਆ ਪਤਾ ਨਹੀਂ ਹੋਟਲ ਆ, ਕਿੱਥੇ ਬਣਾਇਆ ਹੋਇਆ, ਬਹੁਤ ਸੋਹਣਾ। ਹੋਟਲ ਬਣ ਰਿਹਾ, ਹਜੇ ਰੈਡੀ ਨਹੀਂ ਹੋਇਆ। ਆਪਣਾ ਸਫ਼ਰ ਰਹਿ ਗਿਆ ਜੀ 50 ਕਿਲੋਮੀਟਰ ਤੇ ਆਪਾਂ ਨੇ 30 ਕਿਲੋਮੀਟਰ ਵਾਂਗੂ ਸਫ਼ਰ ਤੈਅ ਕਰ ਲਿਆ। ਵਿੱਚੋਂ ਵਿੱਚੋਂ ਐ ਰੋਡ ਦਾ ਹਾਈਵੇ ਬਣੀ ਜਾਂਦਾ, ਇਹ ਹਾਈਵੇ ਤੇ ਜਦੋਂ ਚੜ੍ਹ ਜਾਂਦੇ ਆ ਤੇ ਪੁਲ ਬਣ ਰਹੇ ਨੇ, ਉਹਦੇ ਕਰਕੇ ਸਾਈਡ ਦੀ ਜਾਂਦੀ ਆ ਥਾਂ, ਜਿਹੜਾ ਸਲਿੱਪ ਰੋਡ ਹੁੰਦਾ, ਤੇ ਉੱਥੋਂ ਦੀ ਵਧੀਆ ਸੌਖਾ ਵੀ ਹੈ। ਹਜੇ ਪੁਲ ਵਿੱਚ ਕੰਮ ਚੱਲੀ ਜਾਂਦਾ ਇਹਦਾ ਹਾਈਵੇ ਦਾ। ਪਹਿਲਾਂ ਸ਼ਾਇਦ ਇਹ ਸਿੰਗਲ ਰੋਡ ਹੀ ਸੀ, ਹੁਣ ਹਾਈਵੇ ਬਣਾ ਰਹੇ ਆ। ਇੱਧਰ ਨਰਮੇ ਦੀ ਖੇਤੀ ਹੁੰਦੀ ਆ ਐਮਪੀ 'ਚ ਇਸ ਸਾਈਡ। ਮੈਂ ਬਾਈ ਨੂੰ ਪੁੱਛਿਆ ਉੱਥੇ ਜਿਹੜਾ ਗੁਰਦੁਆਰਾ ਸਾਹਿਬ 'ਚ ਸੀਗਾ, ਤੇ ਕਹਿੰਦਾ ਵੀ ਗੁਰਦੁਆਰਾ ਸਾਹਿਬ ਦੀ ਐ ਜ਼ਮੀਨ ਆ ਠੇਕੇ ਦੇ ਦਿੱਤੀ ਹੋਈ ਆ। ਮੈਂ ਕਿਹਾ ਵੀ ਤੁਹਾਡੇ ਠੇਕਾ ਕੀ ਰੇਟ ਚੱਲਦਾ ਇੱਥੇ ਕਿੱਲੇ ਦਾ, ਇੱਕ ਏਕੜ ਦਾ? ਕਹਿੰਦਾ ਸਾਡੇ ਇੱਕ ਏਕੜ ਦਾ ਠੇਕਾ ਹੈਗਾ 10,000 ਰੁਪਈਆ। ਗਰੀਬ ਤਾਂ ਯਾਰ ਆਪ ਹੀ ਹੋਣੇ ਆ ਲੋਕ ਹਨਾ। ਇੱਕ ਕਿੱਲੇ ਦਾ 10,000 ਰੁਪਈਆ ਠੇਕਾ ਹੈਗਾ, 10 ਕਿੱਲਿਆਂ ਦਾ ਲੱਖ ਰੁਪਈਆ ਹੋਇਆ। ਤੇ ਆਪਣੇ 80-90 ਹਜ਼ਾਰ ਵਾਂਗੂ ਹੈਗਾ ਹੀ ਆ, 70, 80, 90 ਇੱਥੇ। ਇਸ ਕਰਕੇ ਇਹ ਏਰੀਏ ਥੋੜ੍ਹੇ ਜਿਹੇ ਤਾਂ ਕਰਕੇ ਡਾਊਨ ਚੱਲ ਰਹੇ ਨੇ, ਇੱਥੇ ਕੋਈ ਮੁੱਲ ਨਹੀਂ ਹੈਗਾ ਜ਼ਮੀਨਾਂ ਦਾ। ਆ ਜਾਓ ਜੀ, ਆਪਾਂ ਖਾਣੇ ਆ ਕੇਲੇ ਵਾਲੀ ਚਿਪਸ। ਕੇਲੇ ਦੀ ਬਣਾਉਂਦੇ ਆ, ਕੇਲੇ ਦੀ ਚਿਪਸ ਬਣਾਉਂਦੇ ਆ ਜੀ, ਤੇ ਐ ਬਣਾ ਕੇ ਪੈਕਟਾਂ 'ਚ ਰੱਖ ਲੈਂਦੇ ਆ। ਤੇ ਆਪਾਂ ਹੁਣ ਖਾ ਕੇ ਆਪਾਂ ਚੱਲਦੇ ਆ। ਥੋੜੀ ਖਾਧੀ ਸੀ 20 ਕੁ ਰੁਪਈਆਂ ਦੀ, ਹੁਣ ਚੱਲਦੇ ਆ ਆਪਾਂ ਅੱਗੇ ਨੂੰ। ਮੰਦਿਰ ਦੇਖੋ ਯਾਰ ਕਿੰਨੀ ਪਰਫੈਕਟ ਜਗ੍ਹਾ ਤੇ ਆ, ਤੇ ਆਪਾਂ ਹਾਈਵੇ ਤੇ ਆ, ਸਫ਼ਰ ਕਰ ਰਹੇ ਆ। ਟਾਈਮ 2 ਵੱਜਣ ਵਾਲੇ ਨੇ ਤੇ ਇੱਕ ਸਾਈਡ ਚੱਲ ਰਹੀ ਹੈ ਹਾਈਵੇ ਦੀ, ਇੱਕ ਸਾਈਡ ਚੱਲਦੀ ਨਹੀਂ। ਕਿਤੇ ਕੰਮ ਚੱਲ ਰਿਹਾ, ਕਿਤੇ ਕੰਮ ਨਹੀਂ ਚੱਲ ਰਿਹਾ ਹਨਾ। ਖਰਾਬ ਹੋਇਆ ਪਿਆ ਥੋੜਾ ਜਿਹਾ, ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ ਸਾਰੇ ਹਾਈਵੇ ਤੇ ਲਗਭਗ। ਤੇ ਆਪਣਾ ਸਫ਼ਰ ਰਹਿ ਗਿਆ ਇੱਥੋਂ 45 ਕਿਲੋਮੀਟਰ, ਦੇਖਦੇ ਆ ਕਿੰਨੇ ਸਮੇਂ 'ਚ ਨਿਕਲੂਗਾ। 2 ਵੱਜ ਗਏ ਦੁਪਹਿਰ ਦੇ।
ਤੁਹਾਨੂੰ ਦੱਸਿਆ ਜੀ ਰੋਡ ਦਾ ਕੰਮ ਚੱਲ ਰਿਹਾ, ਦੇਖੋ ਇੱਕ ਸਾਈਡ ਚੱਲ ਰਹੀ, ਇੱਕ ਸਾਈਡ ਬੰਦ ਪਈ ਆ, ਪੂਰਾ ਹੀ ਕੰਮ ਚੱਲੀ ਜਾਂਦਾ। ਪੱਥਰ ਹੀ ਪੱਥਰ ਕੱਢਿਆ ਪਿਆ ਇੱਥੇ, ਮਿੱਟੀ ਪੱਥਰ, ਮਿੱਟੀ ਪੱਥਰ। ਜਦੋਂ ਰੋਡ ਬਣ ਗਿਆ ਫੇਰ ਪੂਰਾ ਓਕੇ ਹੋ ਜਾਣਾ ਸਹੀ, ਫੇਰ ਕੋਈ ਇਦਾਂ ਨਹੀਂ ਦਿੱਕਤ ਹੋਏਗਾ। ਵੀਰਾਨ ਜੰਗਲਾਂ 'ਚ ਫਿਰਦੇ ਆ ਜੀ, ਦੇਖੋ ਖਾਲੀ ਸਾਰੇ ਪਹਾੜ ਹੀ ਪਹਾੜ ਨੇ ਤੇ ਖਾਲੀ ਥਾਂ ਏ ਸਾਰੀ। ਇੱਥੇ ਕੋਈ ਖੇਤੀ ਖੂਤੀ ਨਹੀਂ ਕਰਦੇ ਹੈਗੇ। ਘਾਟ ਕਹਿੰਦੇ ਇਹਨਾਂ ਨੂੰ ਇਹ। ਘਾਟ ਉੱਪਰ ਹੋ ਗਏ, ਕਿਤੇ ਨੀਚੇ ਹੋ ਗਏ, ਉਤਰ ਗਏ। ਆ ਛੱਪੜ ਜੇ ਪਾਏ ਹੋਏ ਨੇ ਇਹਨਾਂ ਨੇ ਛੋਟੇ ਛੋਟੇ ਥਾਂ ਥਾਂ ਤੇ, ਕਿਤੇ ਕੁਛ ਵੇਚਦੇ ਆ, ਕਿਤੇ ਕੁਛ ਵੇਚਦੇ ਆ, ਕੇਲਿਆਂ ਨੂੰ ਤਲ ਤਲ ਦਿੰਦੇ ਨੇ। ਇਹ ਆ ਵਿਊ। ਸਾਈਕਲ ਤੋਰੀ ਜਾਂਦੇ ਆਪਾਂ। ਪਹਿਲਾਂ ਉੱਥੋਂ ਚੜ੍ਹਾਈ ਚੜ੍ਹ ਰਹੇ ਸੀ, ਫਿਰ ਸੋਚਿਆ ਤੁਰ ਕੇ ਥੋੜ੍ਹੀ ਕੁ ਦੂਰ ਵਗ ਜਾਣੇ, ਸਹੀ ਹੋ ਜੂ ਸਰੀਰ। ਇੱਥੇ ਰੋਡ ਬਿਲਕੁਲ ਸਾਫ਼ ਆ ਗਿਆ। 50 ਕਿਲੋਮੀਟਰ ਤੱਕ ਦੱਸਿਆ ਸੀ, ਕਹਿੰਦੇ ਰੋਡ ਸਾਫ਼ ਆ। ਬਾਕੀ ਦੇਖੋ ਸਾਫ਼ ਹੈ ਵੀ ਕਿ ਨਹੀਂ। ਇਹੋ ਜਿਹੇ ਰੋਡ ਤੇ ਆਉਂਦਾ ਸਾਈਕਲ ਚਲਾਉਣ ਦਾ ਨਜ਼ਾਰਾ। ਹਾਂ, ਰਾਹ ਦੇਖੋ ਯਾਰ, ਸਵਰਗ ਹੀ ਆ ਜਮਾ। ਹਾਂ, ਚਾਹ ਪੀ ਕੇ ਤੁਰ ਪਏ ਆ ਜੀ ਤੇ ਬਾਈਆਂ ਦਾ, ਪੰਜਾਬੀ ਬਾਈਆਂ ਦਾ ਢਾਬਾ ਸੀਗਾ, ਉੱਥੋਂ ਚਾਹ ਪੀ ਕੇ ਤੇ ਪਾਣੀ ਦੀ ਬੋਤਲ ਦੇਤੀ ਬਾਈਆਂ ਨੇ ਇੱਕ ਆਪਾਂ ਨੂੰ ਹਨਾ। ਤੇ ਬਹੁਤ ਬਹੁਤ ਸ਼ੁਕਰੀਆ ਬਾਈਆਂ ਦਾ ਜਿਨ੍ਹਾਂ ਨੇ ਆਪਾਂ ਨੂੰ ਮੋਹ ਪਿਆਰ ਦਿੰਦੇ ਨੇ ਸਫ਼ਰ ਤੇ ਜਾਂਦਿਆਂ ਨੂੰ। ਤੇ ਖੰਡਵਾ ਇੱਥੋਂ ਰਹਿ ਗਿਆ ਆਪਣਾ 35 ਕਿਲੋਮੀਟਰ, 35 ਕਿਲੋਮੀਟਰ ਸਫ਼ਰ ਆ, ਫਿਰ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ। ਖੰਡਵਾ ਇੱਥੋਂ ਹੈਗਾ 35 ਕਿਲੋਮੀਟਰ ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ। ਗੁਰਦੁਆਰਾ ਸਾਹਿਬ ਰੁਕਾਂਗੇ ਅੱਜ ਦੀ ਰਾਤ ਤੇ ਉੱਥੋਂ ਅੱਗੇ 100 ਕਿਲੋਮੀਟਰ ਫਿਰ ਆਪਾਂ ਨੂੰ ਗੁਰਦੁਆਰਾ ਸਾਹਿਬ ਮਿਲ ਜਾਣਾ। ਅੱਗੇ ਸਟੇ ਆਪਾਂ ਗੁਰਦੁਆਰਾ ਸਾਹਿਬ 'ਚ ਹੀ ਕਰਨੀ ਆ। ਤੇ ਬਾਕੀ ਪਹਿਲਾਂ ਆਪਾਂ ਨੂੰ ਰਾਹ ਦਾ ਕੁਝ ਪਤਾ ਨਹੀਂ ਸੀ, ਹੁਣ ਆਪਾਂ ਨੂੰ ਹੌਲੀ ਹੌਲੀ ਪਤਾ ਲੱਗ ਰਿਹਾ ਤੇ ਸਾਰੀਆਂ ਸਟੇ ਆਪਣੀਆਂ ਗੁਰਦੁਆਰਾ ਸਾਹਿਬ 'ਚ ਹੀ ਹੋਣੀਆਂ ਨੇ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ ਅੱਗੇ। ਰੋਡ ਉੱਪਰ ਨੀਚੇ ਹੋ ਰਹੇ ਨੇ, ਘਾਟ 'ਚ ਵੜ ਜਾਣੇ, ਨਿਕਲ ਜਾਣੇ। ਹਾਂਜੀ, ਸਫ਼ਰ ਰਹਿ ਗਿਆ ਜੀ ਆਪਣਾ 20 ਕਿਲੋਮੀਟਰ ਤੇ ਸਾਈਕਲ ਦੱਬੀ ਤੁਰੇ ਜਾਂਦੇ ਆ। ਰੋਡ ਵੀ ਅੱਜ ਦਾ ਸਾਫ਼ ਮਿਲ ਰਿਹਾ ਹਜੇ ਤੱਕ, ਪਰ ਕਦੇ ਪੁਲ ਉੱਤਰ ਗਏ, ਕਿਤੇ ਚੜ੍ਹ ਗਏ, ਕਿਤੇ ਉੱਤਰ ਗਏ, ਕਿਤੇ ਚੜ੍ਹ ਗਏ। ਹਾਈਵੇ ਤੇ ਆਹੀ ਕੁਝ ਚੱਲੀ ਜਾਂਦਾ ਸਵੇਰ ਦਾ। ਦਮ ਲੈ ਲੈਣੇ, ਤੁਰ ਪਾਨੇ ਆ। ਖੰਡਵਾ ਕੋਲੇ ਆ ਗੁਰਦੁਆਰਾ ਸਾਹਿਬ ਤੇ ਉੱਥੇ ਚੱਲਣਾ ਆਪਾਂ ਨੇ। 20 ਕੁ ਕਿਲੋਮੀਟਰ ਸਫ਼ਰ ਰਹਿ ਗਿਆ, ਟਾਈਮ ਵੀ 4:15 ਹੋ ਗਏ।
ਦੇਖਦੇ ਆ ਕਿੰਨੇ ਟਾਈਮ 'ਚ ਪਹੁੰਚਦੇ ਆ। ਬਲਦਾਂ ਗੱਡੇ ਇੱਥੇ ਅੱਜ ਵੀ ਨੇ, ਪੁਰਾਣੇ ਜ਼ਮਾਨੇ ਦੇ।
ਕਹਿੰਦੇ ਨਹੀਂ ਕਹਿੰਦੇ ਹੁਣ ਤਾਂ ਕੁਝ ਹੋਣੀ।
ਆਪਾਂ ਪਹੁੰਚ ਗਏ ਜੀ। ਗੁਰਦੁਆਰਾ ਸਾਹਿਬ ਹੈਗਾ ਇੱਥੋਂ 1 ਕਿਲੋਮੀਟਰ ਦੂਰੀ ਤੇ। ਤੇ ਸ਼ਾਮ ਪੈ ਗਈ ਜਾਂਦੇ ਜਾਂਦਿਆਂ ਨੂੰ। ਰਾਹ 'ਚ ਖੜ ਜਾਂਦੇ ਆ, ਦਮ ਲੈ ਲਿਆ, ਚਾਹ ਚੂਹ ਪੀ ਲਈ। ਅੱਜ ਆਪਣਾ ਸਫ਼ਰ ਸਾਰਾ 80-85 ਕਿਲੋਮੀਟਰ ਹੀ ਸੀ। ਹੌਲੀ ਹੌਲੀ ਆਇਆ, ਇੱਕ ਸਵੇਰੇ ਲੇਟ ਤੁਰੇ ਸੀ, ਬਾਬਾ ਜੀ ਨਾਲ ਗੱਲਾਂ ਬਾਤਾਂ ਕੀਤੀਆਂ, ਵਿਚਾਰ ਸਾਂਝੇ ਕੀਤੇ ਤੇ ਉਹਦੇ ਕਰਕੇ ਬਾਬਾ ਜੀ ਕਹਿੰਦੇ ਸੀ ਅੱਜ ਰਹੋ। ਤੇ ਅਸੀਂ ਆਖਿਆ ਜੀ ਸਾਨੂੰ ਕੇਰਾਂ ਯਾਤਰਾ ਸਫਲ ਕਰਨ ਦਿਓ, ਮੁੜਦੇ ਹੋਏ ਰੁਕਾਂਗੇ ਤੁਹਾਡੇ ਕੋਲੇ। ਤੇ ਇਸ ਕਰਕੇ ਲੇਟ ਤੁਰੇ ਸੀ ਰੋਟੀ ਖਾ ਕੇ। ਹੁਣ ਪਹੁੰਚੇ ਆ, 6 ਵਜਣ ਵਾਲੇ ਆ। ਬਾਕੀ ਚੱਲਦੇ ਆ ਗੁਰਦੁਆਰਾ ਸਾਹਿਬ, ਪੁੱਛਦੇ ਆ ਰਹਿਣ ਲਈ ਕਮਰਾ। ਵੈਸੇ ਤਾਂ ਬਾਬਾ ਜੀ ਨੇ ਕਹਿ ਦਿੱਤਾ ਸੀ ਵੀ ਰਹਿਣ ਲਈ ਤਾਂ ਜਗ੍ਹਾ ਮਿਲ ਹੀ ਜਾਣੀ ਆ। ਜੇ ਕਮਰਾ ਮਿਲ ਜੇ ਮਾੜਾ ਜਿਹਾ ਸੇਫਟੀ ਐ ਹੋ ਜਾਂਦਾ, ਸੌਖਾ ਹੋ ਜਾਂਦਾ ਕਮਰੇ 'ਚ ਪੈਣਾ, ਖੁੱਲਾ ਡੁੱਲਾ ਬੰਦਾ ਸਮਾਨ ਛੱਡ ਕੇ ਪਿਆ ਰਹਿੰਦਾ। ਬਾਕੀ ਚਲੋ ਸਾਹਮਣੇ ਆ ਗੁਰਦੁਆਰਾ ਸਾਹਿਬ, ਜਾ ਕੇ ਪੁੱਛਦੇ ਆ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਆ ਸਾਹਮਣੇ ਰਹਿ ਗਿਆ ਤੇ ਚੱਲਦੇ ਆ ਆਪਾਂ ਅੰਦਰ ਹੁਣ। ਇਹ ਖੰਡਵਾ ਕੋਲੇ ਆ ਗੁਰਦੁਆਰਾ ਸਾਹਿਬ, ਖੰਡਵਾ ਤੋਂ ਥੋੜਾ ਕੁ ਪਿੱਛੇ। ਤੇ ਇੱਥੇ ਬਾਬਾ ਜੀ ਕਹਿੰਦੇ ਸੀ ਵੀ ਰਹਿਣ ਲਈ ਸਾਰਾ ਹੈਗਾ ਪ੍ਰਬੰਧ, ਬਾਕੀ ਜਾਏ ਤੋਂ ਪਤਾ ਲੱਗੂਗਾ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਇਹ ਆ ਨਾਨਕਸਰ ਠਾਠ ਗੁਰਦੁਆਰਾ ਸਾਹਿਬ ਤੇ ਅੱਜ ਦੀ ਰਾਤ ਆਪਾਂ ਇੱਥੇ ਰੁਕੇ ਆ। ਤੇ ਇਹ ਖੰਡਵਾ ਤੋਂ ਥੋੜਾ ਕੁ ਪਿੱਛੇ ਰਹਿ ਜਾਂਦਾ ਜਦੋਂ ਆਪਾਂ ਹਜ਼ੂਰ ਸਾਹਿਬ ਨੂੰ ਜਾਂਦੇ ਆ। ਤੇ ਤੁਸੀਂ ਇੱਥੇ ਰੁਕ ਸਕਦੇ ਹੋ, ਵਧੀਆ ਲੋਕੇਸ਼ਨ ਆ।